ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੂਰਵ ਸੰਗਤਾਂ ਬੜੇ ਉਤਸ਼ਾਹ ਚਾ ਦੇ ਨਾਲ ਮਨਾਰੀਆਂ ਨੇ ਅਸੀਂ ਪਹੁੰਚੇ ਹਾਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਕਿ ਫੁੱਲਾਂ ਦੀ ਜਿਹੜੀ ਸਜਾਵਟ ਹੋ ਚੁੱਕੀ ਹੈ ਸਵੇਰ ਤੋਂ ਹੀ ਇਹ ਸਜਾਵਟ ਕੱਲ ਤੋਂ ਹੀ ਚੱਲ ਰਹੀ ਸੀ ਤੇ ਹੁਣ ਤੁਹਾਨੂੰ ਦਿਖਾਵਾਂਗੇ ਕਿ ਦਰਸ਼ਨ ਕਰ ਸਕਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਬਿਲਕੁਲ ਕਿੰਨੀ ਸੋਹਣੀ ਜਿਹੜੀ ਸਜਾਵਟ ਫੁੱਲਾਂ ਦੀ ਜਿਹੜੀ ਕੀਤੀ ਹੋਈ ਹੈ ਜਿਹੜੀ ਸੰਗਤ ਦੂਰ ਦਰਾਡੇੋਂ ਇੱਥੇ ਪਹੁੰਚੀ ਆ ਉਹਨਾਂ ਵੱਲੋਂ ਇੱਥੇ ਜਿਹੜੀ ਕਿ ਫੋਟੋਆਂ ਵੀ ਖਿੱਚਵਾਈਆਂ ਜਾ ਰਹੀਆਂ ਨੇ ਕਿ ਜਿਹੜੇ ਕਿ ਇਹ ਫੁੱਲ ਲੱਗੇ ਹੋਏ ਨੇ ਇਹ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪੁੰਜਨੇ ਕੋਈ ਦੇਸੀ ਫੁੱਲ ਵੀ ਜਿਹੜੇ ਕਿ ਵਰਤੇ ਗਏ ਨੇ ਦੇਖੋ ਕਿੰਨੇ ਸੋਹਣੇ ਧੰਗ ਦੇ ਨਾਲ ਜਿਹੜੀ ਕਿ ਇੱਥੇ ਸਜਾਵਟ ਕੀਤੀ ਗਈ ਹੈ ਔਰ ਬਹੁਤ ਸੋਹਣੇ ਜਿਹੜੇ ਕਿ ਕੰਮ ਕੀਤਾ ਗਿਆ ਹੈ ਕਾਰੀਗਰਾਂ ਵੱਲੋਂ ਜਿਹੜਾ ਕਿ ਇਹ ਕੰਮ ਕੀਤਾ ਗਿਆ ਹੈ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਬਹੁਤ ਹੀ ਸੋਹਣੀ ਮਨਮੋਹਕ ਹੈ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਆਲੇ-ਦੁਆਲੇ ਸਾਰੇ ਕਿਤੇ ਇਹ ਫੁੱਲਾਂ ਦੀ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਧੰਨ ਧੰਨ ਸ਼੍ਰੀ ਗੁਰੂ ਰੰਗ ਸਾਹਿਬ ਦਾ ਪਹਿਲਾ ਪ੍ਰਕਾਸ਼ ਪੂਰਵ ਬੜੇ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰੀਆਂ ਨੇ ਸਵੇਰੇ ਗੁਰਦੁਆਰਾ ਰਾਮਸਰ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਕੱਢਿਆ ਜਾਵੇਗਾ ਬੱਬਾ ਬੁੱਢਾ ਜੀ ਜਿਹੜੇ ਕਿ ਪਹਿਲੇ ਗ੍ਰੰਥੀ ਹੋਏ ਸਨ ਅਤੇ ਪਹਿਲਾ ਹੁਕਮਨਾਮਾ ਆਇਆ ਸੀ ਸੰਤਾਂ ਕਾਰਜ ਆਪ ਖਲੋਇਆ ਹਰ ਕੰਮ ਕਰਾਵਨ ਆਇਆ RAM ਸੋ ਹਰ ਸਾਲ ਜਿਹੜਾ ਕਿ ਪਹਿਲਾ ਪ੍ਰਕਾਸ਼ ਪੂਰਵ ਧੰਨ ਧੰਨ ਸ਼੍ਰੀ ਗੁਰੂ ਰੰਗ ਸਾਹਿਬ ਮਹਾਰਾਜ ਜੀ ਦਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਇਹ ਜਿਹੜਾ ਕਿ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਸੋ ਸੰਗਤ ਸਾਡੇ ਵਿੱਚ ਮੌਜੂਦ ਨੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਇੱਥੇ ਜਿਹੜੀ ਸਜਾਵਟ ਕੀਤੀ ਗਈ ਹੈ ਬਹੁਤ ਸੋਹਣਾ ਮਨਮੋਹਕ ਨਜ਼ਾਰਾ ਹੈ ਉਹ ਦੂਰ ਤਰਾਡੇ ਸੰਗਤਾਂ ਕੇ ਦਰਸ਼ਨ ਕਰ ਰਹੀਆਂ ਨੇ ਸੋ ਤੁਸੀਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਰੋਮਨੀ ਕਮੇਟੀ ਵੱਲੋਂ ਬਹੁਤ ਵਧੀਆ ਸਭਾਵਟਾਂ ਕੀਤੀ ਜਾ ਰਹੀ ਹੈ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਦਰਸ਼ਨ ਕਰਨ ਵਾਸਤੇ ਸੰਗਤਾਂ ਨੂੰ ਬਹੁਤ ਸੋਹਣੀ ਸਜਾਈ ਮੈਲਰੀ ਹੈ ਬਈ ਹੱਥੋਂ ਕਰਨ ਵਾਸਤੇ ਵੇਖਣ ਵਾਸਤੇ ਆਪ ਜੀ ਵੀ ਸੰਗਤਾਂ ਦੁਨੀਆ ਵੀ ਇੱਥੇ ਆ ਕੇ ਬੈਠੀਆਂ ਵਾ ਗੁਰੂ ਸਾਹਿਬ ਦੇ ਦਸਨਾ ਵਾਸਤੇ ਘਰੋਂ ਚੱਲ ਕੇ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਜੀ ਬਹੁਤ ਸੋਹਣੀ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਦੂਰ ਦੂਰੋਂ ਸਾਡੇ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਕੀ ਕਹਿਣਾ ਚਾਹੋਗੇ ਕਿਉਂਕਿ ਪਹਿਲਾ ਪ੍ਰਕਾਸ਼ ਪੂਰਵ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਇੱਥੇ ਮਨਾਉਣ ਵਾਸਤੇ ਪਹੁੰਚੀਆਂ ਗੁਰੂ ਸਾਹਿਬ ਦੀ ਬਹੁਤ ਕਿਰਪਾਈ ਜੀ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਸਵੇਰੇ ਜਦੋਂ ਪ੍ਰਕਾਸ਼ ਦਿਵਸ ਚੱਲੂ ਹੋਣਾ ਵਾ ਦੂਰੋਂ ਦੂਰੋਂ ਸੰਗਤਾਂ ਕੇ ਦਰਸ਼ਨ ਕਰਨ ਗਿਆ ਨਾਲੇ ਤੇ ਰਸੀਦਾਮ ਸਾਹਿਬ ਗੁਰਦੁਆਰਾ ਗਾਵਾ ਤੋਂ ਪ੍ਰਕਾਸ਼ ਦਿਵਸ ਚੱਲੂ ਹੋਏਗਾ ਚੱਲ ਕੇ ਆਏਗਾ ਤੇ ਇੱਥੇ ਹਰਮੰਦਰ ਸਾਹਿਬ ਬਿਲਕੁਲ ਜੀ ਹੋਰ ਵੀ ਸੰਗਤ ਦੂਰ ਤਰ੍ਹਾਂ ਦੇ ਇੱਥੇ ਪਹੁੰਚੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵਾਹਿਗੁਰੂ ਖਾਲਸਾ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਲੱਗੇ ਹੀ ਰਹਿੰਨੇ ਜੀ ਪਿੰਡ ਪੰਡੋਰੀ ਵੜੈਚ ਆ ਐਤਵਾਰ ਦੇ ਐਤਵਾਰ ਸਰੋਵਰ ਦੇ ਵਿੱਚ ਸੇਵਾ ਕਰਦੇ ਆ ਸਾਰੇ ਵੀਰ ਹੋਣ ਫੁੱਲਾਂ ਦੀ ਸੇਵਾ ਲਾਉਣ ਦੇ ਅੰਦਰ ਕਹੋਂ ਰਾਮਸਰ ਸਰੋਵਰ ਦੀ ਪੇਂਡ ਦੀ ਸੇਵਾ ਕਰਨੀ ਤੇ ਉਹ ਫੁੱਲਾਂ ਦੀ ਸੇਵਾ ਸਾਨੂੰ ਮਿਲ ਗਈ ਉੱਥੇ ਹੁਣ ਰਾਮਸਰ ਸਾਰੇ ਫੁੱਲਾਂ ਦੀ ਸੇਵਾ ਲਾ ਕੇ ਫਿਰ ਸਾਨੂੰ ਹੁਣ ਅਸ਼ਵਿੰਦਰਪਾਲ ਜੀ ਹੋਣਾ ਜਿਹੜੇ ਬੰਬੇ ਤੋਂ ਆਏ ਆ ਉਹ ਵੀਰ ਜੀ ਹੋਣਾ ਨੇ ਸਾਨੂੰ ਇੱਥੇ ਬੁਲਾਇਆ ਵੀ ਜਿਹੜੀ ਸੇਵਾ ਰਹਿੰਦੀ ਆ ਅੰਦਰ ਤੁਸੀਂ ਹੁਣ ਸਪੂਰਨ ਕਰ ਲੋ ਤੇ ਖੁਸ਼ੇ ਗੁਰੂ ਰਾਮਦਾਸ ਜੀ ਦੇ ਮਿਲਣੇ ਫੁੱਲਾਂ ਦੀ ਸੇਵਾ ਲਾਉਂਦਿਆਂ ਹੀ ਇੱਥੇ ਸਾਨੂੰ ਕੁਛੇ ਮਿਲਦੇ ਆ ਲਾਗੇ ਲਾਗੇ ਜਗਤਾਰ ਸਿੰਘ ਜਹੂਰੀ ਰਾਗੀ ਦਾ ਮੈਂ ਬਰਦਰ ਆ ਜਿਹੜੇ ਅੰਦਰ ਕੀਰਤਨ ਕਰਦੇ ਨਾਨਕ ਚੁੜੀਆਂ ਛੁਟੀਆਂ ਅਸੀਂ ਐਤਵਾਰ ਦੇ ਐਤਵਾਰ ਸਰੋਵਰ ਦੀ ਕਾਈ ਦੀ ਸੇਵਾ ਕਰਦੇ ਆ ਕਾਲੀ ਦਾੜੀ ਸੀ ਜਦੋਂ ਅਸੀਂ ਇੱਥੇ ਗੁਰੂ ਸਾਹਿਬ ਦੇ ਚਰਨਾਂ ਚਾਏ ਆ ਚਿੱਟੇ ਦਾੜੇ ਹੋ ਗਏ ਆ ਪਰ ਹੁਣ ਸਾਨੂੰ ਗੁਰੂ ਰਾਮਦਾਸ ਜੀ ਨੇ ਫੁੱਲਾਂ ਦੀ ਸੇਵਾ ਦਾ ਵੀ ਮੌਕਾ ਬਖਸ਼ਿਆ ਹੈ 10-12 ਸਾਲ ਹੋ ਚੁੱਕੇ ਆ ਫੁੱਲਾਂ ਦੀ ਸੇਵਾ ਵੀ ਲਾਉਂਦਿਆਂ ਨੂੰ ਇੱਕ ਸਾਡੇ ਨਾਲ ਸਹਿਲ ਵੀਰ ਜੀ ਆ ਜਿਨ੍ਹਾਂ ਦੇ ਰਾਈ ਅਸੀਂ ਸਾਰੇ ਰਲ ਮਿਲ ਕੇ ਫੁੱਲਾਂ ਦੇ ਤੇ ਸਰੋਵਰ ਦੇ ਘਰ ਉਪਰ ਰਾਲ ਕੇ ਸੇਵਾ ਕਰਦੇ ਆ ਲਾਗੇ ਲਾਗੇ ਜਿੰਨੇ ਸਰੋਵਰ ਆ ਉਹਨਾਂ ਦੀ ਪੇਂਟ ਦੀ ਸੇਵਾ ਵੀ ਗੁਰੂ ਰਾਮਦਾਸ ਜੀ ਬਖਸ਼ਦੇ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ ਤੇ ਜਿਹੜੀ ਕਿ ਬਿਨਾ ਭਾਗ ਤੋਂ ਜਿਹੜੀ ਕਿ ਸੇਵਾ ਨਹੀਂ ਮਿਲਦੀ ਕਿੰਨੇ ਭਾਗਾਂ ਨਾਲ ਸਮਝਦੇ ਆ ਵਾਹਿਗੁਰਜੀ ਮੇਰਾ ਕੜਾ ਕਾਲਾ ਦਾੜਾ ਹੀ ਜਦੋਂ ਮੈਂ ਇੱਥੇ ਆਣ ਕੇ ਸੇਵਾ ਚਾਲੂ ਕੀਤੀ ਤੇ ਟੁੱਟੇ ਸਾਈਕਲ ਤੋਂ ਮੈਂ ਆਇਆ ਤੇ ਬੱਚੇ ਮੇਰੇ ਅਫਸਰ ਲੱਗ ਚੁੱਕੇ ਆ ਪੰਜਾਬ ਪੁਲਿਸ ਦੇ ਵਿੱਚ ਮੇਰੇ ਬੱਚੇ ਅਫਸਰ ਲੱਗੇ ਆ ਤੇ ਇੱਕ ਮੇਰਾ ਬੇਟਾ ਅਮਰੀਕਾ ਗਿਆ ਇਥੋਂ ਬਿਨਾ ਪੈਸਿਆਂ ਤੋਂ ਹੀ ਤੇ 1 ਸਾਲ ਦੇ ਵਿੱਚ ਹੀ ਪੀਆਰ ਹੋ ਗਿਆ ਪਰ ਸੇਵਾ ਨੂੰ ਭਾਗ ਲੱਗਦੇ ਆ ਜਦੋਂ ਪੋ ਦਾ ਮਹੀਨਾ ਹੁੰਦਾ ਉਦੋਂ ਸਾਰੇ ਸੇਵਾਦਾਰ ਭੱਜ ਜਾਂਦੇ ਆ ਪਰ ਗੁਰੂ ਰਾਮਦਾਸ ਜਿਹਦੇ ਤੇ ਮਿਹਰਬਾਨ ਹੁੰਦੇ ਆ ਉਹਨਾਂ ਨੂੰ ਲਿਆ ਕੇ ਆਪਣੇ ਹੱਥੀਂ ਸੇਵਾ ਲੈ ਲੈਂਦੇ ਆ ਬੰਦੇ ਦੀ ਕੋਈ ਕਰਤੂਤ ਨਹੀਂ ਆ ਬੰਦਾ ਕੁਝ ਕਰ ਜਵੇ ਜੋ ਕਰਨਾ ਮਗਰ ਮੇਰੇ ਸਾਧਗੁਰ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਨਾ ਭਰੇ ਖਜ਼ਾਨੇ ਸਾਹਿਬ ਦੇ ਨੀਵਾ ਹੋ ਕੇ ਲੁੱਟ ਜਦੋਂ ਕਿਰਪਾ ਹੋ ਜਾਂਦੀ ਆ ਉਦੋਂ ਸਾਰੀਆਂ ਟਾਣੀਆਂ ਨਿਵੰਡਾ ਪੈਂਦੀਆਂ ਆ ਗੁਰੂ ਰਾਮਦਾਸ ਦੇ ਘਰ ਆਇਆ ਸਾਰੇ ਖਜ਼ਾਨੇ ਖਾਲੀ ਭਰੇ ਭਰ ਜਾਂਦੇ ਆ ਬੀਜਿਆ ਹਰਿਆ ਹੋ ਜਾਂਦਾ ਆ ਜਿਨ੍ਹਾਂ ਦੇ ਘਰ ਚ ਕਲੇਸ਼ ਰਹਿੰਦਾ ਆ ਉਹ ਕਲੇਸ਼ ਭੱਜ ਕੇ ਤੇ ਗੁਰੂ ਰਾਮਦਾਸ ਦੀ ਬਖਸ਼ਿਸ਼ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀ ਆ ਇਸੇ ਨਾਲ ਹੀ ਸੰਗਤਾਂ ਜੁੜੀਆਂ ਰਹਿੰਦੀਆਂ ਆਣ ਕੇ ਸੇਵਾ ਵੀ ਲਾਉਂਦੀਆਂ ਜਿਹੜੀ ਜਿਹੜੀ ਸੰਗਤ ਸੇਵਾ ਲਾਉਂਦੀ ਗੁਰੂ ਰਾਮਦਾਸ ਦੇ ਘਰ ਉਹ ਖਾਲੀ ਝੋਲੀਆਂ ਲੈ ਕੇ ਆਉਂਦੀ ਆ ਤੇ ਭਰ ਕੇ ਇੱਥੋਂ ਲੈ ਕੇ ਚਲ ਜਾਂਦੀ ਆ ਜਿਹੜੇ ਮੈਂ ਵੇਖੇ بڑے بڑے ਗਰੀਬ ਨਮਾਣੇ ਇੱਥੇ ਆਉਂਦੇ ਕੂੜੇ ਆਉਂਦੇ ਆ ਉਹ ਵੀ ਰਾਜੀ ਹੋ ਜਾਂਦੇ ਗੁਰੂ ਰਾਮਦਾਸ ਜੀ ਦੇ ਘਰ ਆਣ ਕੇ ਕਿਉਂ ਮੈਂ ਆਪ 10 15 20 ਸਾਲ ਤੋਂ ਗੁਰੂ ਦੇ ਨਾਲ ਜੁੜਿਆ ਆ ਤੇ ਮੇਰੇ ਘਰ ਦੇ ਜਿਹੜੇ ਪੁੱਠੇ ਪਾਸੀ ਪਏ ਸੀ ਸਿੱਧੇ ਹੋ ਗਏ ਆ ਰਾਜਾ ਬਣਾਤਾ ਗੁਰੂ ਰਾਮਦਾਸ ਜੀ ਨੇ ਮੈਨੂੰ ਹਣ ਖੁਸ਼ੇ ਦਿੱਤੇ ਜਾਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਿੰਡ ਪੰਡੋਰੀ ਵੜਾਇਆ ਚ ਤੇ ਮੈਨੂੰ ਸਰੋਵਰ ਦੇ ਵਿੱਚ ਵੀ ਬਾਪੂ ਪੰਡੋਰੀ ਵੀ ਜਾਂਦੇ ਆ ਜਿਹੜੇ ਵੀਰ ਨੇ ਸਰੋਵਰ 'ਚ ਸੇਵਾ ਲਾਉਣੀ ਹੋਵੇ ਐਤਵਾਰ ਦੇ ਐਤਵਾਰ 52 ਨੰਬਰ ਕਮਰਾ ਆ ਹਰ ਐਤਵਾਰ ਅਸੀਂ ਸਰੋਵਰ ਦੇ ਵਿੱਚ ਸੇਵਾ ਕਰਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਉਹ ਤੁਸੀਂ ਦੇਖ ਸਕਦੇ ਕਿ ਬਜ਼ੁਰਗਾਂ ਵੱਲੋਂ ਕਿਹਾ ਗਿਆ ਕਿ ਉਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਅਰਮਦਾਸ ਜੀ ਦਾ ਸ਼ੁਕਰਗੁਜ਼ਾਰ ਕਰਦੇ ਨੇ ਕਿਉਂਕਿ ਉਹਨਾਂ ਦੇ ਸਦਕਾ ਹੀ ਉਹਨਾਂ ਨੂੰ ਸੇਵਾ ਮਿਲੀ ਉਹਨਾਂ ਦੇ ਬਖਸ਼ਿਸ਼ਾਂ ਇਹਨਾਂ ਨੂੰ ਮਿਲੀਆਂ ਸੋ ਜਦੋਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜਦੋਂ ਕਾਲੀ ਦਾੜੀ ਹੁੰਦੀ ਸੀ ਉਦੋਂ ਤੋਂ ਹੀ ਇੱਥੇ ਸੇਵਾ ਕਰਦੇ ਆ ਰਹੇ ਨੇ ਸੋ ਸਰੋਵਰ ਦੀ ਸੇਵਾ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਫੁੱਲਾਂ ਦੀ ਸੇਵਾ ਵੀ ਉਹਨਾਂ ਨੇ ਨਾਲ ਮਿਲ ਕੇ ਜਿਹੜੀ ਕੀਤੀ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਤਨਿਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਅਨ ਦੂਰ ਦਰਾਡੇ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੀਆਂ ਨੇ ਸਵੇਰੇ ਪਹਿਲੇ ਟਾਈਮ ਰਾਮ ਸਰ ਤੋਂ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਨਿਕਲੇਗਾ ਅਤੇ ਉਸ ਮੌਕੇ ਤੇ ਜਿਹੜੇ ਕਿ ਧੰਤਨ ਸ਼੍ਰੀ ਗੁਰੂ ਜੀ ਸਾਹਿਬ ਮਹਾਰਾਜੀ ਛਤਰ ਛਾਇਆ ਹੈ ਇਟ ਇਹ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਸਜਾਇਆ ਜਾਵੇਗਾ ਧੰਤਨ ਸ਼੍ਰੀ ਗੁਰੂ ਜੀ ਸਾਹਿਬ ਦਾ ਪਹਿਲਾ ਪ੍ਰਕਾਸ਼ ਪੂਰਵ ਮੌਕੇ ਸੰਗਤਾਂ ਦੇ ਸ਼ਬਦ ਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਸਵੇਰੇ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਲੂਸ ਸਜਾਏ ਜਾਣਗੇ ਕੱਲ ਸ਼ਾਮ ਨੂੰ ਜਿਹੜੀ ਕਿ ਆਤਿਸ਼ਬਾਜੀ ਵੀ ਕੀਤੀ ਜਾਵੇਗੀ ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਫੁੱਲਾਂ ਦੀ ਸਜਾਵਟ ਜਿਹੜੀ ਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਕੀਤੀ ਗਈ ਹੈ ਸੋ ਸੰਗਤਾਂ ਜਾਨੀ ਕਿ ਦੂਰ ਦਰਾਡੇੋਂ ਦਰਸ਼ਨ ਕਰਨ ਲਈ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੇ ਨੇ ਮਠਿਆਈਆਂ ਦੇ ਲੰਗਰ ਵੀ ਜਿਹੜੇ ਕਿ ਇੱਥੇ ਤਿਆਰ ਕੀਤੇ ਗਏ ਨੇ ਸੁਰਖਾਪ ਟੀਵੀ ਤੋਂ ਗੁਰਪ੍ਰਸੰਦ ਅਭਦੀ ਖਾਸ ਰਿਪੋਰਟ ਅੰਮ੍ਰਿਤਸਰ ਏਕ ਉੰਕਾਰ ਸਤਿਗੁਰੁ ਸਾਜਿ ਅਨੰਦ ਭਇਆ ਮੇਰੀ ਮਾਇ ਸਤਿਗੁਰੁ ਮੈਂ ਪਾਇਆ ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਮਸਿਆ ਬਾਕੀਆਂ ਰਹਾ ਰਖਿਨ ਪਰਵਾ ਕਰੀਆ ਸ਼ਬਦ ਜਾਵਣ ਤਾਹੀਆ ਸ਼ਬਦੋ ਤਾ ਜਾਵੋ ਹਰੀ ਕੇ ਰਾਮ ਮਨਿ ਨਵਟੰਗ ਹੋਆ ਸਭ मन मेरे तुम सदा रहो हर नाथी हर नाग रहो तो मन मेरे तू हरे तेरा तार सर नम समी सोप मनोहस कद तुम मन मेरे सदा भर मंदिर कर्तन तेरे सखिश मेरे स्वभा ਉਹ ਸੰਤ ਪੀਉ ਪਰੇ ਸੁਣੇ ਸੱਚੀ ਬਾਣੀ ਸੰਤ ਸਾਜਨ ਭੈ ਸਰਸਿ ਪੂਰੇ ਗੁਰਤੀ ਜਾਨ कपल कपल सारे सत्र